ਇਹ Sikh history ਦੀ ਉਹ ਕਹਾਣੀ ਹੈ ਜੋ ਸੁਣ ਕੇ ਦਿਲ ਕੰਬ ਜਾਂਦਾ ਹੈ, ਪਰ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ। Guru Gobind Singh Ji ਸਿਰਫ ਇੱਕ ਗੁਰੂ ਨਹੀਂ ਸਨ, ਉਹ ਹੌਸਲੇ, ਕੁਰਬਾਨੀ ਅਤੇ ਸੱਚਾਈ ਦਾ ਨਾਮ ਸਨ। 1705 ਦਾ ਸਮਾਂ, ਚਮਕੌਰ ਦੀ ਗੜ੍ਹੀ, ਦੁਸ਼ਮਣ ਹਜ਼ਾਰਾਂ ਵਿੱਚ ਤੇ ਨਾਲ ਸਿਰਫ ਕੁਝ ਸਿੰਘ। ਇਸ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦੇ ਵੀ ਮੌਜੂਦ ਸਨ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਇੱਕ ਇੱਕ ਕਰਕੇ ਜੰਗ ਲਈ ਨਿਕਲੇ। ਮਾਂ ਵਰਗਾ ਦਿਲ ਹੋਣ ਦੇ ਬਾਵਜੂਦ Guru Gobind Singh Ji ਨੇ ਆਪਣੇ ਪੁੱਤਰਾਂ ਨੂੰ ਰੋਕਿਆ ਨਹੀਂ। ਉਹ ਜਾਣਦੇ ਸਨ, ਧਰਮ ਲਈ ਕੁਰਬਾਨੀ ਹੀ ਅਸਲੀ ਜਿੱਤ ਹੈ। ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰ Sikh history ਵਿੱਚ ਅਮਰ ਹੋ ਗਏ। ਇੱਧਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਸਿਰਫ 6 ਅਤੇ 9 ਸਾਲ ਦੇ। ਸਰਹਿੰਦ ਵਿੱਚ ਉਹਨਾਂ ਨੂੰ ਕਿਹਾ ਗਿਆ, ਧਰਮ ਛੱਡ ਦਿਓ, ਜਾਨ ਬਖਸ਼ੀ ਜਾਵੇਗੀ। ਪਰ ਉਹ ਬੱਚੇ ਨਹੀਂ, ਗੁਰੂ ਦੇ ਸ਼ੇਰ ਸਨ। ਉਹਨਾਂ ਨੇ ਕਿਹਾ, ਸਿੱਖ ਧਰਮ ਸਿਰ ਨਾਲ ਜਾਂਦਾ ਹੈ, ਪਰ ਵਿਕਦਾ ਨਹੀਂ। ਉਹਨਾਂ ਨੂੰ ਦੀਵਾਰ ਵਿੱਚ ਜਿੰਦਾ ਚਿਣਵਾ ਦਿੱਤਾ ਗਿਆ। ਸੋਚੋ ਇਹ ਦਰਦ, ਪਰ ਇਹ Sikh history ਦੀ ਸ਼ਾਨ ਹੈ। Guru Gobind Singh Ji ਨੇ ਫਿਰ ਕਿਹਾ, "ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਧਰਮ ਸੌਦਾ ਨਹੀਂ, ਸੱਚ ਕਦੇ ਹਾਰਦਾ ਨਹੀਂ, ਕੁਰਬਾਨੀ ਅਮਰ ਕਰ ਦਿੰਦੀ ਹੈ। ਇਹ ਕਹਾਣੀ ਖਤਮ ਨਹੀਂ ਹੁੰਦੀ, ਇਹ ਹਰ ਸਿੱਖ ਦੇ ਦਿਲ ਵਿੱਚ ਜਿਉਂਦੀ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।